ਚੰਨ ਪਕਾਵੇ ਰੋਟੀਆਂ, ਤਾਰਿਆ ਵੇ ਤੇਰੀ ਲੋ। ਸੱਸ ਮੇਰੀ ਮੈਨੂੰ ਆਖਦੀ, ਘਿਓ ਵਿੱਚ ਮੈਦਾ ਗੋ। ਸੱਸ ਮੇਰੀ ਮੈਨੂੰ ਆਖਦੀ, ਘਿਓ ਵਿੱਚ ਮੈਦਾ ਗੋ। ਘਿਓ ਵਿੱਚ ਮੈਦਾ ਥੋੜ੍ਹਾ ਪਿਆ, ਸੱਸ ਮੈਨੂੰ ਗਾਲਾਂ ਕੱਢੀਆਂ। ਨਾ ਕੱਢ ਸੱਸੇ ਗਾਲੀਆਂ, ਇੱਥੇ ਮੇਰੀ ਕੌਣ ਸੁਣੇ। ਨਾ ਕੱਢ ਸੱਸੇ ਗਾਲੀਆਂ, ਇੱਥੇ ਮੇਰੀ ਕੌਣ ਸੁਣੇ। ਮਾਸੀ ਦਾ ਪੁੱਤ ਪਰਾਇਆ ਲੱਗੇ, ਕੋਲੋਂ ਦੀ ਲੰਘ ਨੀ ਗਿਆ। ਮਾਸੀ ਦਾ ਪੁੱਤ ਪਰਾਇਆ ਲੱਗੇ, ਕੋਲੋਂ ਦੀ ਲੰਘ ਨੀ ਗਿਆ। ਜੇ ਹੁੰਦਾ ਵੀਰ ਆਪਣਾ, ਨਦੀਆਂ ਚੀਰ ਮਿਲੇ। ਜੇ ਹੁੰਦਾ ਵੀਰ ਆਪਣਾ, ਨਦੀਆਂ ਚੀਰ ਮਿਲੇ। ਮਹਿਲਾਂ ਉਹਲੇ ਮੇਰਾ ਬਾਬਲ ਖੜ੍ਹਾ, ਸੁਣ ਸੁਣ ਨੀਰ ਭਰੇ। ਮਹਿਲਾਂ ਉਹਲੇ ਮੇਰਾ ਬਾਬਲ ਖੜ੍ਹਾ, ਸੁਣ ਸੁਣ ਨੀਰ ਭਰੇ। ਨਾ ਰੋ ਬਾਬਲ ਮੇਰਿਆ, ਧੀਆਂ ਦੇ ਦੁੱਖ ਬੁਰੇ। ਨਾ ਰੋ ਬਾਬਲ ਮੇਰਿਆ, ਧੀਆਂ ਦੇ ਦੁੱਖ ਬੁਰੇ। ਚੰਨ ਪਕਾਵੇ ਰੋਟੀਆਂ, ਤਾਰਿਆ ਵੇ ਤੇਰੀ ਲੋ। ਚੰਨ ਪਕਾਵੇ ਰੋਟੀਆਂ, ਤਾਰਿਆ ਵੇ ਤੇਰੀ ਲੋ। ਨਣਦ ਮੇਰੀ ਮੈਨੂੰ ਆਖਦੀ, ਘਿਓ ਵਿੱਚ ਮੈਦਾ ਗੋ। ਨਣਦ ਮੇਰੀ ਮੈਨੂੰ ਆਖਦੀ, ਘਿਓ ਵਿੱਚ ਮੈਦਾ ਗੋ। ਘਿਓ ਵਿੱਚ ਮੈਦਾ ਥੋੜ੍ਹਾ ਪਿਆ, ਨਣਦ ਕੱਢੇ ਗਾਲਾਂ। ਘਿਓ ਵਿੱਚ ਮੈਦਾ ਥੋੜ੍ਹਾ ਪਿਆ, ਨਣਦ ਕੱਢੇ ਗਾਲਾਂ। ਨਾ ਕੱਢ ਨਣਦੇ ਗਾਲੀਆਂ, ਇੱਥੇ ਮੇਰੀ ਕੌਣ ਸੁਣੇ। ਭੂਆ ਦਾ ਪੁੱਤ ਪਰਾਇਆ ਲੱਗੇ, ਕੋਲੋਂ ਦੀ ਲੰਘ ਨੀ ਗਿਆ। ਭੂਆ ਦਾ ਪੁੱਤ ਪਰਾਇਆ ਲੱਗੇ, ਕੋਲੋਂ ਦੀ ਲੰਘ ਨੀ ਗਿਆ। ਜੇ ਹੁੰਦਾ ਵੀਰ ਆਪਣਾ, ਨਦੀਆਂ ਚੀਰ ਮਿਲੇ। ਜੇ ਹੁੰਦਾ ਵੀਰ ਆਪਣਾ, ਨਦੀਆਂ ਚੀਰ ਮਿਲੇ। ਮਹਿਲਾਂ ਉਹਲੇ ਮੇਰਾ ਵੀਰ ਖੜ੍ਹਾ, ਸੁਣ ਸੁਣ ਨੀਰ ਭਰੇ। ਮਹਿਲਾਂ ਉਹਲੇ ਮੇਰਾ ਵੀਰ ਖੜ੍ਹਾ, ਸੁਣ ਸੁਣ ਨੀਰ ਭਰੇ। ਨਾ ਰੋ ਵੀਰਾ ਮੇਰਿਆ, ਭੈਣਾਂ ਦੇ ਦੁੱਖ ਬੁਰੇ। ਨਾ ਰੋ ਵੀਰਾ ਮੇਰਿਆ, ਭੈਣਾਂ ਦੇ ਦੁੱਖ ਬੁਰੇ। ਧੰਨਵਾਦ ਜੀ। ਕਿਸ ਤਰ੍ਹਾਂ ਦਾ ਲੱਗਾ ਅੱਜ ਦਾ ਇਹ ਗੀਤ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ।